ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਫਸਲ ਹੁਣ ਹੈਗੀ ਹੈ ਝੋਨੇ ਦੀ। ਝੋਨੇ ਦੀ ਫਸਲ ਦੇ ਵਿੱਚ ਜਦੋਂ ਗੋਭ ਦੇ ਵਿੱਚ ਆਉਂਦੀ ਫਸਲ, ਗੋਭ ਤੋਂ ਬਾਅਦ ਫਸਲ ਨਸਾਰਾ ਲੈਂਦੀ ਹੈ। ਨਸਾਰਾ ਲੈਣ ਤੋਂ ਬਾਅਦ ਬੂਰ ਪੈਂਦਾ, ਫਿਰ ਜਿਹੜਾ ਪੋਲੀਨੇਸ਼ਨ ਹੁੰਦਾ। ਇਹ ਪ੍ਰਕਿਰਿਆ ਕਿਸ ਤਰ੍ਹਾਂ ਹੁੰਦੀ ਹੈਗੀ ਆ, ਕਿੰਨੇ ਕੁ ਦਿਨ ਦਾ ਇਹ ਸਮਾਂ ਲੈਂਦੀ ਹੈਗੀ ਹੈ, ਕਿ ਇਸ ਪ੍ਰਕਿਰਿਆ 'ਤੇ ਆ ਕੇ ਕਾਫੀ ਕਿਸਾਨ ਪੁੱਛ ਲੈਂਦੇ ਆ ਵੀ ਬਾਈ ਅੱਜ ਮੌਸਮ ਚੰਗਾ ਲੱਗਿਆ, ਕੀ ਅਸੀਂ ਸਪਰੇਅ ਕਰੀਏ ਜਾਂ ਨਾ ਕਰੀਏ। ਜੇ ਪੋਲੀਨੇਸ਼ਨ ਹੋਣ ਸਮੇਂ ਮੰਨ ਲਓ ਕੋਈ ਐਮਰਜੈਂਸੀ ਹੋ ਜੇ ਹੈ ਨਾ, ਜਾਂ ਜਿਵੇਂ ਕੋਈ ਸੁੰਡੀ ਦਾ ਅਟੈਕ ਜ਼ਿਆਦਾ ਆ ਜੇ ਜਾਂ ਉੱਲੀ ਦਾ ਅਟੈਕ ਜ਼ਿਆਦਾ ਆ ਜੇ ਜਾਂ ਕਿਸੇ ਬੈਕਟੀਰੀਆ ਰੋਗ ਜਿਵੇਂ BLB ਰੋਗ ਦੀ ਸਮੱਸਿਆ ਜ਼ਿਆਦਾ ਆ ਜੇ ਜਾਂ ਤੇਲੇ ਦੀ ਸਮੱਸਿਆ ਜ਼ਿਆਦਾ ਆ ਜੇ, ਜਦੋਂ ਇਹ ਪ੍ਰਕਿਰਿਆ ਚੱਲ ਰਹੀ ਹੈਗੀ ਆ ਅਤੇ ਉਦੋਂ ਸਪਰੇਅ ਕਰੀਏ ਜਾਂ ਨਾ ਕਰੀਏ, ਅਤੇ ਇਹ ਹੁੰਦਾ ਕਿਸ ਤਰ੍ਹਾਂ ਹੈਗਾ, ਕੀ ਕੁਛ ਹੁੰਦਾ ਹੈਗਾ ਇਹਦੇ ਵਿੱਚ। ਪਹਿਲੀ ਗੱਲ ਤਾਂ ਜਦੋਂ ਮੁੰਜਰ ਬਾਹਰੇ ਆਉਂਦੀ ਹੈ, ਝੋਨਾ ਜਦੋਂ ਨਸਾਰਾ ਲੈਂਦਾ ਹੈ ਨਾ, ਗੋਹ ਦੇ ਵਿੱਚੋਂ ਜਦੋਂ ਇਸ ਪੈਪ ਦੇ ਵਿੱਚੋਂ ਇਹ ਮੁੰਜਰ ਦੇਖੋ ਬਾਹਰ ਆਉਣੀ ਆ, ਬਾਹਰ ਆਉਣ ਤੋਂ ਅਗਲੇ ਦਿਨ ਜਾਂ ਕੁਝ ਘੰਟੇ ਬਾਅਦ ਇਹਨੂੰ ਬੂਰ ਪੈਣਾ ਸਟਾਰਟ ਹੋਣਾ ਮੁੰਜਰ ਨੂੰ। ਮੁੰਜਰ ਬੂਰ ਤਾਹਾਂ ਤੋਂ ਲੈ ਕੇ ਨੀਚੇ ਤੱਕ ਜਿਹੜਾ ਹੁੰਦਾ ਨਸਾਰਾ 10 ਦਿਨ 12 ਦਿਨ ਚੱਲਦਾ ਰਹਿੰਦਾ। ਕਈ ਵਾਰ ਕਿਤੇ ਝੋਨੇ ਦੇ ਵਿੱਚ ਮਿਕਸਿੰਗ ਹੁੰਦੀ ਹੈ ਕੋਈ, ਜਿਵੇਂ ਉਹ ਪੇਡਾ ਸਾਹਮਣੇ ਹੈ, ਉਹ ਪਹਿਲਾਂ ਹੋ ਗਿਆ ਜਾਂ ਕਿਸੇ ਨੇ ਬਾਅਦ 'ਚ, 10 ਤੋਂ 12 ਦਿਨ ਦੇ ਵਿੱਚ ਨਸਾਰਾ ਹੋ ਜਾਂਦਾ। ਨਸਾਰਾ ਕੰਪਲੀਟ ਹੋਣ ਤੋਂ ਅਗਲੇ ਦਿਨ ਬਾਅਦ ਜਿਹੜਾ ਬੂਰ ਪੈਣਾ ਸਟਾਰਟ ਹੋ ਜਾਂਦਾ। ਬੂਰ ਪੈਣ ਤੋਂ ਬਾਅਦ ਜਿਹੜਾ ਛਿਲਕਾ ਨਿਕਲਦਾ, ਠੀਕ ਹੈ, ਜਿੱਥੇ ਚੌਲ ਬਣਨਾ ਹੈ ਕਿ ਜਿਹਨੂੰ ਆਪਾਂ ਸਕੈਪਲੈਟ ਕਹਿੰਦੇ ਹਾਂ। ਛਿਲਕੇ ਦੇ ਦੋ ਭਾਗ ਹੁੰਦਾ, ਇੱਕ ਲੈਮਾ, ਇੱਕ ਪੀਲੀਆ। ਲੈਮਾ ਭਾਗ ਵੱਡਾ ਭਾਗ ਹੁੰਦਾ, ਪੀਲੀਆ ਭਾਗ ਛੋਟਾ ਭਾਗ ਹੁੰਦਾ। ਉਹ ਜਦੋਂ ਛਿਲਕਾ ਖੁੱਲ੍ਹਦਾ, ਛਿਲਕਾ ਖੁੱਲ੍ਹਦਾ ਚੰਗੇ ਮੌਸਮ ਵਿੱਚ, ਜਿਵੇਂ ਹੁਣ ਲਾ ਲਓ ਹੈ ਨਾ, ਅੱਜ ਜਿਵੇਂ ਮੌਸਮ ਖਰਾਬ ਸੀਗਾ, ਜੇ ਚੰਗੀ ਧੁੱਪ ਹੋਵੇ, ਚੰਗਾ ਮੌਸਮ ਹੋਵੇ, ਇਹ ਜਿਹੜੇ ਸਕੈਪਲੈਟ ਹੈਗੇ ਆ ਜਾਂ ਪੋਲੀਨੇਸ਼ਨ ਹੋਣ ਦੀ ਪ੍ਰਕਿਰਿਆ ਹੈਗੀ ਆ, ਜਿਵੇਂ ਕੱਲ੍ਹ ਦਾ ਮੌਸਮ ਚੰਗਾ ਸੀਗਾ ਹੈ ਨਾ, ਕੱਲ੍ਹ ਪੋਲੀਨੇਸ਼ਨ ਵਧੀਆ ਹੋਇਆ, ਜਿਹੜੇ ਕਿਸਾਨ ਭਰਾਵਾਂ ਦੀ ਪ੍ਰਕਿਰਿਆ ਹੋਈ ਸੀ ਉਹਨਾਂ ਨੇ ਸਪਰੇਅ ਵੀ ਨਹੀਂ ਕੀਤੀ, ਜਿਨ੍ਹਾਂ ਝੋਨਾ ਗੋਹ ਸੀਗਾ ਉਹਨਾਂ ਨੇ ਸਪਰੇਅ ਕੀਤੀ। ਇਹ ਸਵੇਰੇ 8-9 ਵਜੇ ਤੋਂ ਲੈ ਕੇ ਦੁਪਹਿਰ ਦੇ 12-1 ਵਜੇ ਤੱਕ ਪ੍ਰਕਿਰਿਆ ਚੱਲਦੀ ਹੈ। 3-4, 2 ਵਜੇ 3 ਵਜੇ ਇਹ ਪ੍ਰਕਿਰਿਆ ਆਪਦੇ ਆਪ ਜਿਹੜੀ ਬੰਦ ਹੋ ਜਾਂਦੀ, ਕਿਉਂਕਿ ਇਹ ਪ੍ਰਕਿਰਿਆ ਚੰਗੀ ਧੁੱਪ ਦੇ ਵਿੱਚ ਹੁੰਦੀ ਹੈ। ਸਵੇਰੇ 8 ਵਜੇ ਤੋਂ ਲੈ ਕੇ 11-12 ਵਜੇ ਤੱਕ ਜ਼ਰੂਰੀ ਟਾਈਮ ਹੁੰਦਾ, ਪੂਰੀ ਪੀਕ 'ਤੇ ਹੁੰਦਾ। ਹੌਲੀ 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 ਇਹ 2:30-3 ਵਜੇ ਜਿਹੜੇ ਛਿਲਕੇ ਹੁੰਦੇ ਆ ਬੰਦ ਹੋ ਜਾਂਦੇ ਆ, ਪੋਲੀਨੇਸ਼ਨ ਹੋਣਾ ਬੰਦ ਹੋ ਜਾਂਦਾ।
ਛਿਲਕੇ ਦੇ ਦੋ ਭਾਗ ਹੁੰਦੇ ਆ, ਲੈਮਾ ਤੇ ਪੀਲੀਆ। ਉਹਦੇ ਵਿੱਚ ਹੀ ਹੁੰਦਾ ਸਟੈਗਮਾ ਤੇ ਵਿੱਚ ਹੀ ਹੁੰਦਾ ਉਹਦੇ ਐਂਥਰ। ਐਂਥਰ ਭਾਗ ਹੈਗਾ ਉਹ ਮੇਲ ਭਾਗ ਹੈਗਾ ਤੇ ਜਿਹੜਾ ਸਟੈਗਮਾ ਉਹ ਫੀਮੇਲ ਭਾਗ ਹੈ। ਤੇ ਐਂਥਰ ਉਹ ਹੁੰਦਾ ਜਿਹੜੀ ਉੱਪਰੋਂ ਡੰਡੀ ਜਿਹੀ ਲੱਗੀ ਹੁੰਦੀ ਹੈ, ਉਹਦੇ ਨਾਲ ਫਿਲਾਮੈਂਟਸ ਹੁੰਦਾ, ਉਹਨੂੰ ਐਂਥਰ ਨੂੰ ਬਾਹਰੇ ਕੱਢ ਲੈਂਦਾ। ਜਦੋਂ ਐਂਥਰ ਬਾਹਰ ਆਉਂਦਾ, ਉਹਦੇ ਉੱਪਰ ਜਿਹੜੇ ਪੋਲਨ ਹੁੰਦੇ ਆ ਉਹਦੇ ਐਂਥਰ ਦੇ, ਉਹ ਸਟੈਗਮਾ ਦੇ ਉੱਪਰ ਡਿੱਗਦੇ ਆ, ਠੀਕ ਹੈ। ਜਦੋਂ ਸਟੈਗਮਾ ਦੇ ਉੱਪਰ ਡਿੱਗੇ, ਉਹਨਾਂ ਦਾ ਆਪਸ ਦੇ ਵਿੱਚ ਮੇਲ ਤੇ ਫੀਮੇਲ ਦਾ ਆਪਸ ਦੇ ਵਿੱਚ ਮੇਲ ਹੋ ਜਾਂਦਾ, ਉਹਦੇ ਨਾਲ ਜਿਹੜਾ ਪੋਲੀਨੇਸ਼ਨ ਕੰਪਲੀਟ ਹੋ ਜਾਂਦਾ। ਇਹ 10 ਤੋਂ 15 ਮਿੰਟ ਦਾ ਕੰਮ ਹੁੰਦਾ, ਠੀਕ ਹੈ। ਜਦੋਂ ਪੋਲੀਨੇਸ਼ਨ ਹੋ ਗਿਆ, ਜਦੋਂ ਐਂਥਰ ਨੇ ਜਿਹੜੇ ਪੋਲਣ ਵਿੱਚ ਛਿਲਕੇ ਦੇ ਵਿੱਚ ਡੇਗ ਤੇ, ਠੀਕ ਹੈ, ਛਿਲਕੇ ਦੇ ਵਿੱਚ ਡਿੱਗਣ ਤੋਂ ਬਾਅਦ ਜਿਹੜਾ ਪੋਲੀਨੇਸ਼ਨ ਕੰਪਲੀਟ ਹੋ ਜਾਂਦਾ, ਐਂਥਰ ਹੈ ਜਿਹੜਾ ਉਹ ਬਾਹਰ ਲਮਕਦਾ ਰਹਿ ਜਾਂਦਾ, ਸਟੈਗਮਾ ਜਿਹੜਾ ਵਿੱਚ ਹੋ ਜਾਂਦਾ, ਛਿਲਕਾ ਬੰਦ ਹੋ ਜਾਂਦਾ, ਸਕੈਪਲਟ ਹੁੰਦਾ, ਲੈਮਾ ਤੇ ਪੀਲੀਆ ਭਾਗ ਬੰਦ ਹੋ ਜਾਂਦੇ ਆ। ਉਸ ਤੋਂ ਬਾਅਦ ਦਾਣਾ ਬਣਨ ਦੀ ਪ੍ਰਕਿਰਿਆ ਚੱਲ ਪੈਂਦੀ ਹੈ। ਜੇ ਇਸ ਸਮੇਂ ਮੌਸਮ ਖਰਾਬ ਹੋਵੇ, ਬਾਰਿਸ਼ ਹੋਵੇ ਜਾਂ ਹਵਾ ਵਗੈਰਾ ਚੱਲਦੀ ਹੋਵੇ, ਬੱਦਲਵਾਈ ਹੋਵੇ ਇਸ ਤਰ੍ਹਾਂ, ਤਾਂ ਇਹ ਪ੍ਰਕਿਰਿਆ ਖੁੱਲ੍ਹਦੀ ਨਹੀਂ। ਇਹ ਔਰਗੈਨਿਕ ਸੈਂਸਰੀ ਬੂਟੇ ਹੁੰਦੇ ਆ, ਬੂਟਿਆਂ ਦੇ ਵਿੱਚ ਮੁੰਜੇ ਦੇ ਵਿੱਚ ਸੈਂਸਰ ਹੁੰਦਾ। ਜਦੋਂ ਮੌਸਮ ਖਰਾਬ ਜਾਂ ਕਿਣਮਿਣ ਵਗੈਰਾ ਪੈਂਦੀ ਹੋਵੇ, ਉਦੋਂ ਇਹ ਪ੍ਰਕਿਰਿਆ ਬਿਲਕੁਲ ਹੀ ਨਹੀਂ ਹੁੰਦੀ। ਇੱਕ ਦੋ ਦਿਨ ਮੌਸਮ ਖਰਾਬ ਹੈ ਤਾਂ, ਕਿਉਂਕਿ ਇਹ ਪੋਲੀਨੇਸ਼ਨ ਹੋਣ ਦਾ ਸਮਾਂ ਹੈਗਾ ਜਿਹੜਾ 4 ਤੋਂ 7 ਦਿਨ ਦਾ ਹੁੰਦਾ, ਠੀਕ ਹੈ। 4 ਤੋਂ 7 ਦਿਨਾਂ ਦੇ ਵਿੱਚ ਪੋਲੀਨੇਸ਼ਨ ਜਿਹੜਾ ਕੰਪਲੀਟ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਦਾਣੇ ਬਣਨ ਦੀ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਤੇ ਇਸ ਸਮੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਹੋ ਸਕੇ ਸਪਰੇਅ ਨਾ ਹੀ ਕਰੋ। ਜੇ 4-5 ਦਿਨ ਤੁਸੀਂ ਰੁਕ ਜਾਓ, ਸਪਰੇਅ ਨਾ ਕਰੋ ਤਾਂ ਤੁਹਾਡਾ ਫਾਇਦਾ ਹੈਗਾ। ਪਰ ਵਿੱਚ ਕਈ ਵਾਰ ਕਾਹਲੀ ਕਰ ਜਾਂਦੇ ਆਪਾਂ, ਜਲਦਬਾਜ਼ੀ ਕਰ ਜਾਂਦੇ ਹਾਂ, ਹੈ ਨਾ। ਜੇ ਤੁਸੀਂ ਸਪਰੇਅ ਕਰਨੀ ਹੈ ਤਾਂ 3 ਵਜੇ ਤੋਂ ਬਾਅਦ ਕਰੋ, ਕਿਉਂਕਿ ਜਿਹੜੀ ਪੋਲੀਨੇਸ਼ਨ ਦੀ ਪ੍ਰਕਿਰਿਆ 3 ਵਜੇ ਤੋਂ ਬਾਅਦ ਆਟੋਮੈਟਿਕ ਹੀ ਨਹੀਂ ਹੋਣੀ। ਜੇ ਸ਼ਾਮ ਨੂੰ ਚੰਗੀ ਧੁੱਪ ਲੱਗਦੀ ਹੈ ਤਾਂ ਤੁਸੀਂ ਸਪਰੇਅ ਬੇਝਿਜਕ ਹੋ ਕੇ ਜਿਹੜੀ ਕਰ ਸਕਦੇ ਹੋ। ਇਸ ਤਰ੍ਹਾਂ ਪੋਲੀਨੇਸ਼ਨ ਦੀ ਪ੍ਰਕਿਰਿਆ ਪੂਰੀ ਹੁੰਦੀ ਹੈ। ਧੰਨਵਾਦ।